ਬੀਜੇਪੀ ਹਮੇਸ਼ਾ ਇਹਨਾਂ ਨੂੰ ਆਦਤ ਹੈਗੀ ਧੱਕਾ ਕਰਨ ਦੀ, ਹਮੇਸ਼ਾ ਧੱਕਾ ਕਰਦੇ ਆ। ਜਦੋਂ ਇਹਨਾਂ ਦੀਆਂ ਰੈਲੀਆਂ ਹੁੰਦੀਆਂ ਨੇ, ਇਹਨਾਂ ਦੇ ਲੋਕ, ਮੈਂ ਤੁਹਾਨੂੰ ਦੱਸਣਾ, ਮੁਹੱਲਿਆਂ 'ਚ ਚਲੇ ਜਾਓ, ਖੰਭਿਆਂ ਦੇ ਉੱਪਰ ਝੰਡੇ ਲੱਗੇ ਦੇ ਆ ਔਰ ਇਹ ਇਲੈਕਸ਼ਨ ਕਮਿਸ਼ਨ ਦੀ ਜਿਹੜੀ ਵਾਇਲੇਸ਼ਨ ਆ, ਉਹ ਇਹ ਲੋਕ ਕਰਦੇ ਆ। ਰੋਡ ਸ਼ੋਅ ਹੈ, ਰੋਡ ਸ਼ੋਅ ਕਰਕੇ ਅਸੀਂ ਫਲੈਕਸ ਲਗਾਏ ਸੀਗੇ, ਜਿਹੜੇ ਸ਼ਾਮ ਨੂੰ ਚਾਰ ਵਜੇ ਤੋਂ ਬਾਅਦ ਆਪੇ ਉਤਾਰ ਦੇਣੇ ਚਾਹੀਦੇ।
ਬੀਜੇਪੀ ਇੰਨੀ ਰੈਲੀਆਂ ਕਰਦੀ ਹੈ ਆਪਣੇ ਟਾਈਮ ਤੇ, ਸਾਡਾ ਅਲੱਗ ਅਰਵਿੰਦ ਕੇਜਰੀਵਾਲ ਆਂਡੇ ਤਾਂ ਇਹਨੂੰ ਦਿੱਕਤ ਪੈ ਗਈ ਇਹਨਾਂ ਨੂੰ ਯਾਰ।
ਇੱਕ ਨਿਯਮ ਹੈ ਕਿ ਕਿਸੇ ਵੀ ਸਰਕਾਰੀ ਬਿਲਡਿੰਗ ਤੇ, ਸਰਕਾਰੀ ਖੰਭੇ ਤੇ, ਕਰਾਸਿੰਗ ਤੇ ਨਾ ਹੋਰਡਿੰਗ ਲੱਗ ਸਕਦਾ, ਨਾ ਬੈਨਰ ਲੱਗ ਸਕਦਾ, ਨਾ ਝੰਡੀਆਂ ਲੱਗ ਸਕਦੀਆਂ। ਦੁਕਾਨਦਾਰਾਂ ਦੀ ਮਰਜ਼ੀ ਦੇ ਨਾਲ ਲਿਖਿਤ ਉਹਨਾਂ ਨੇ ਸਾਨੂੰ ਦਿੱਤਾ ਕਿ ਤੁਸੀਂ ਬੀਜੇਪੀ ਦਾ ਝੰਡਾ ਲਗਾ ਸਕਦੇ ਹੋ। ਔਰ ਇਹਨਾਂ ਦੇ ਲਈ ਕੋਈ ਕਾਨੂੰਨ ਨਹੀਂ ਹੈ ਕਿਆ? ਕੋਈ ਰੂਲ ਐਂਡ ਰੈਗੂਲੇਸ਼ਨ ਨਹੀਂ ਹੈ ਕਿਆ? ਜਦ ਤੱਕ ਇੱਕ ਵੀ ਕਰਾਸਿੰਗ ਝੰਡੀ ਹੈ, ਇੱਕ ਵੀ ਹੋਰਡਿੰਗ ਹੈ, ਮੈਂ ਇੱਥੋਂ ਜਾਣ ਵਾਲਾ ਨਹੀਂ। ਪ੍ਰਾਪਰਟੀ ਤੇ ਬੋਰਡ ਲੱਗੇ ਹੋਏ ਨੇ। ਕਿਹੜਾ ਕਾਨੂੰਨ ਹੈ ਜਿਹੜਾ ਕਹਿੰਦਾ ਸਰਕਾਰੀ ਪ੍ਰਾਪਰਟੀ ਤੇ ਬੋਰਡ ਲੱਗਣ? ਬੀਜੇਪੀ ਦੇ ਦੁਕਾਨਦਾਰ ਲਿਖ ਕੇ ਦੇਣ ਕਿ ਅਸੀਂ ਝੰਡਾ ਲਾਉਣਾ।
ਆਪਣਾ ਦੋ ਸੌ ਬੰਦਾ ਇਕੱਠਾ ਕਰਕੇ ਆਲਾ ਆਲਾ ਕਰ ਦਈਏ, ਟਕਰਾਓ ਹੋ ਜਾਂਦਾ, ਲੇਕਿਨ ਸ਼ਹਿਰ ਦੀ ਜਿਹੜੀ ਉਹ ਆਪਣਾ ਸ਼ਹਿਰਦਾਰੀ ਖਰਾਬ ਹੁੰਦੀ ਹੈ। ਇਸ ਕਰਕੇ ਅਸੀਂ ਜਿਹੜਾ ਹੈ ਨਾ, ਇਹਦਾ ਕਾਰਨ ਇਹ ਹੈ ਕਿ ਇਹਨਾਂ ਨੂੰ ਚਾਹੀਦਾ, ਖਾਸ ਤੌਰ ਤੇ ਅਸ਼ਵਨੀ ਸ਼ਰਮਾ ਜੀ ਨੂੰ ਚਾਹੀਦਾ ਵੀ ਤੁਸੀਂ ਐਮ ਐਲ ਏ ਹੋ, ਇਹੋ ਜਿਹੇ ਹਰਕਤਾਂ ਨਾ ਕਰੋ। ਇਲੈਕਸ਼ਨ ਪਹਿਲੀ ਤਰੀਕ ਨੂੰ ਖਤਮ ਹੋ ਜਾਣੇ ਨੇ, ਉਸ ਤੋਂ ਬਾਅਦ ਇਸੇ ਸ਼ਹਿਰ 'ਚ ਰਹਿਣਾ। ਤਿੰਨ ਘੰਟੇ ਲਾਏ ਅਸੀਂ, ਹਾਲੇ ਹੁਣ ਹੀ ਤੇ ਲਾਏ, ਕਰ ਦਸ ਵਜੇ ਤੇ ਲਾਏ, ਤਿੰਨ ਘੰਟੇ ਕਿੱਥੋਂ ਹੋ ਗਏ ਇਹਨਾਂ ਦੇ?
ਇਸ ਸਮੇਂ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਗਿਆ। ਦੱਸ ਦਈਏ, ਪਠਾਨਕੋਟ ਦੇ ਵਿੱਚ ਆਮ ਆਦਮੀ ਪਾਰਟੀ ਸੁਪਰੀਮੋ ਕੇਜਰੀਵਾਲ ਅਤੇ ਸੀਐਮ ਭਗਵੰਤ ਮਾਨ ਦਾ ਰੋਡ ਸ਼ੋਅ ਹੋਣ ਜਾ ਰਿਹਾ ਹੈ ਤੇ ਜਿਸ ਦੇ ਮੱਦੇਨਜ਼ਰ ਆਮ ਆਦਮੀ ਪਾਰਟੀ ਦੇ ਵੱਲੋਂ ਪਠਾਨਕੋਟ ਦੇ ਵਿੱਚ ਵਿਭੂਤੀ ਸ਼ਰਮਾ ਦੀ, ਜੋ ਕਿ ਹਲਕਾ ਇੰਚਾਰਜ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੀ ਅਗਵਾਈ ਹੇਠ ਪਠਾਨਕੋਟ ਸ਼ਹਿਰ ਦੇ ਵਿੱਚ ਹੋਰਡਿੰਗ ਲਗਾਏ ਜਾ ਰਹੇ ਨੇ, ਪੋਸਟਰ ਲਗਾਏ ਜਾ ਰਹੇ ਨੇ, ਉਹ ਵੀ ਸਰਕਾਰੀ ਖੰਭਿਆਂ ਤੇ। ਤਾਂ ਤੁਸੀਂ ਦੇਖ ਸਕਦੇ ਹੋ, ਕਮੈਂਟ ਕਰਕੇ ਆਪਣੀ ਰਾਏ ਦੇਣਾ ਬਿਲਕੁਲ ਨਾ ਭੁੱਲਣਾ। ਤੁਸੀਂ ਦੇਖ ਸਕਦੇ ਹੋ ਕਿ ਕੋਡ ਆਫ ਕੰਡਕਟ ਤੋਂ ਬਾਅਦ, ਜਦਕਿ ਕੋਡ ਆਫ ਕੰਡਕਟ ਲੱਗਣ ਤੋਂ ਬਾਅਦ, ਚੋਣ ਜ਼ਾਬਤਾ ਲੱਗਣ ਤੋਂ ਬਾਅਦ ਅਜਿਹੀ ਹਰਕਤ ਜਿਹੜੀ ਹੈ ਉਹ ਗੈਰ ਕਾਨੂੰਨੀ ਹੀ ਮੰਨੀ ਜਾਂਦੀ ਹੈ, ਕਿਉਂਕਿ ਚੋਣ ਜ਼ਾਬਤੇ ਦੇ ਵਿੱਚ ਇਹ ਸਪੈਸ਼ਲੀ ਸਪੈਸੀਫਿਕਲੀ ਮੈਂਸ਼ਨ ਕੀਤਾ ਹੁੰਦਾ ਹੈ ਕਿ ਸਰਕਾਰੀ ਪ੍ਰਾਪਰਟੀ ਦੇ ਉੱਤੇ ਕੋਈ ਵੀ ਜਿਹੜਾ ਹੈ ਅਜਿਹਾ ਪੋਸਟਰ ਜਾਂ ਬੈਨਰ ਨਾ ਲਗਾਇਆ ਜਾਵੇ, ਜਿਸ ਦੇ ਕਾਰਨ ਇੱਕ ਪਾਰਟੀ ਨੂੰ ਜਿਹੜਾ ਹੈ ਉਹ ਬੜਾਵਾ ਦਿੱਤਾ ਜਾਵੇ, ਇੱਕ ਪਾਰਟੀ ਦਾ ਜਿਹੜਾ ਹੈ ਪ੍ਰਚਾਰ ਕੀਤਾ ਜਾਵੇ। ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਅਜਿਹੀ ਹਰਕਤ ਜਿਹੜੀ ਹੈ ਉਹ ਕੀਤੀ ਗਈ ਹੈ, ਜਿਸ ਨੂੰ ਲੈ ਕੇ ਅਸ਼ਵਨੀ ਸ਼ਰਮਾ, ਜੋ ਕਿ ਵਿਧਾਇਕ ਨੇ ਪਠਾਨਕੋਟ ਦੇ, ਉਹਨਾਂ ਦੇ ਵੱਲੋਂ ਕਰਮਚਾਰੀਆਂ ਨੂੰ ਲੈ ਕੇ ਇਹ ਜਿਹੜਾ ਹੈ ਰੋਡ ਰੋਡ ਦੇ ਉੱਤੇ ਜਿਹੜਾ ਹੈ ਉਹ ਧਰਨੇ ਦੇ ਉੱਤੇ ਉਤਰੇ ਨੇ। ਤਾਂ ਉਹਨਾਂ ਦਾ ਇਹੀ ਕਹਿਣਾ ਹੈ ਕਿ ਜਦੋਂ ਤੱਕ ਇਹ ਪੋਸਟਰ, ਇਹ ਹੋਰਡਿੰਗ ਜਿਹੜੇ ਨੇ ਨਹੀਂ ਉਤਾਰੇ ਜਾਂਦੇ, ਉਦੋਂ ਤੱਕ ਉਹ ਇੱਥੇ ਹੀ ਖੜੇ ਰਹਿਣਗੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਮੈਂ ਡੀਸੀ ਗੁਰਦਾਸਪੁਰ ਜਿਹੜਾ ਹੈ, ਪਾਰਲੀਮੈਂਟ ਆਰਓ, ਇਲੈਕਸ਼ਨ ਕਮਿਸ਼ਨ ਨੂੰ ਵੀ ਜਿਹੜੀ ਹੈ ਉਹ ਕੰਪਲੇਂਟ ਜਿਹੜੀ ਹੈ ਉਹ ਦਿੱਤੀ ਹੈ ਇਸ ਦੇ ਬਾਬਤ ਕਿ ਇਹ ਜਿਹੜਾ ਕੰਮ ਹੋ ਰਿਹਾ, ਕੀ ਗੱਲ ਇਹ ਗੈਰ ਕਾਨੂੰਨੀ ਹੈ ਜਾਂ ਫਿਰ ਇਹ ਕਾਨੂੰਨੀ ਹੈ, ਇਸ ਦੇ ਬਾਰੇ ਉਹਨਾਂ ਨੂੰ ਪੁਸ਼ਟੀ ਜਿਹੜੀ ਹੈ ਉਹ ਦਿੱਤੀ ਜਾਵੇ। ਤੇ ਇਸ ਦੇ ਇਸ ਮੌਕੇ ਤੇ ਉਹਨਾਂ ਦੇ ਨਾਲ ਤਮਾਮ ਜਿਹੜੇ ਕਰਮਚਾਰੀ ਨੇ ਬੀਜੇਪੀ ਦੇ, ਉਹ ਵੀ ਮੌਜੂਦ ਨੇ। ਤੇ ਇੱਕ ਵੱਡਾ ਸਵਾਲ ਉਹਨਾਂ ਨੇ ਖੜਾ ਕੀਤਾ ਇਲੈਕਸ਼ਨ ਕਮਿਸ਼ਨ ਵਾਸਤੇ ਕਿ ਹਜੇ ਤੱਕ ਕਾਰਵਾਈ ਜਿਹੜੀ ਹੈ ਉਹ ਕਿਉਂ ਨਹੀਂ ਕੀਤੀ ਜਾ ਰਹੀ, ਕਿਉਂਕਿ ਚੋਣ ਜ਼ਾਬਤੇ ਤੋਂ ਬਾਅਦ ਅਜਿਹਾ ਕਰਨਾ ਗੈਰ ਕਾਨੂੰਨੀ ਮੰਨਿਆ ਜਾਂਦਾ ਹੈ। ਤੇ ਇਸ ਮੌਕੇ ਤੇ ਅਸ਼ਵਨੀ ਸ਼ਰਮਾ ਨੇ ਕਿਹਾ ਹੈ ਕਿ ਲੋਕਤੰਤਰ ਨੂੰ ਜਿਹੜਾ ਹੈ ਉਹ ਬੜਾਵਾ ਦਿੱਤਾ ਜਾਂਦਾ ਹੈ, ਅਕਸਰ ਅਸੀਂ ਸੁਣਦੇ ਆਏ ਹਾਂ, ਤੇ ਲੋਕਤੰਤਰ ਦੇ ਵਿੱਚ ਅਜਿਹਾ ਹੋਣਾ ਬਿਲਕੁਲ ਗੈਰ ਕਾਨੂੰਨੀ ਹੈ, ਇਸ ਦੇ ਉੱਤੇ ਕਾਰਵਾਈ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਤੇ ਜਦੋਂ ਸਾਡੇ ਪੱਤਰਕਾਰ ਵੱਲੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਸਿੱਧੇ ਸਿੱਧੇ ਇਹ ਤੱਕ ਕਹਿ ਦਿੱਤਾ ਕਿ ਇਸ ਦੇ ਉੱਤੇ ਕਾਰਵਾਈ ਬਣਨੀ ਚਾਹੀਦੀ ਹੈ ਤੇ ਜਿਨ੍ਹਾਂ ਨੇ ਪੋਸਟਰ ਲਗਾਏ ਨੇ, ਜਿਨ੍ਹਾਂ ਦੀ ਅਗਵਾਈ ਹੇਠ ਇਹ ਪੋਸਟਰ ਜਾਂ ਹੋਰਡਿੰਗ ਲਗਾਏ ਗਏ ਨੇ, ਉਹਨਾਂ ਦੇ ਉੱਤੇ ਬਕਾਇਦਾ ਪਰਚਾ ਜਿਹੜਾ ਹੈ ਉਹ ਦਰਜ ਹੋਣਾ ਚਾਹੀਦਾ ਹੈ।
ਇਹ ਇਹ ਇਲੈਕਸ਼ਨ ਕੋਡ ਦੀ ਉਲੰਘਣਾ ਹੈ ਜਾਂ ਨਹੀਂ? ਇੱਕ ਨਿਯਮ ਹੈ ਕਿ ਕਿਸੇ ਵੀ ਸਰਕਾਰੀ ਬਿਲਡਿੰਗ ਤੇ, ਸਰਕਾਰੀ ਖੰਭੇ ਤੇ, ਕਰਾਸਿੰਗ ਤੇ ਨਾ ਹੋਲਡਿੰਗ ਲੱਗ ਸਕਦਾ, ਨਾ ਬੈਨਰ ਲੱਗ ਸਕਦਾ, ਨਾ ਝੰਡੀਆਂ ਲੱਗ ਸਕਦੀਆਂ। ਦੁਕਾਨਦਾਰਾਂ ਦੀ ਮਰਜ਼ੀ ਦੇ ਨਾਲ ਲਿਖਿਤ ਉਹਨਾਂ ਨੇ ਸਾਨੂੰ ਦਿੱਤਾ ਕਿ ਤੁਸੀਂ ਬੀਜੇਪੀ ਦਾ ਝੰਡਾ ਲਗਾ ਸਕਦੇ ਹੋ। ਉਸ ਵੇਲੇ ਤੇ ਇਲੈਕਸ਼ਨ ਕਮਿਸ਼ਨ ਬੜਾ ਤੇਜ਼ ਹੋਇਆ ਔਰ ਝੰਡੇ ਤੁਹਾਡੇ ਰਾਤੋਂ ਰਾਤ ਉਤਾਰ ਕੇ ਲੈ ਗਿਆ। ਸਵੇਰੇ ਸੱਤ ਵਜੇ ਮੈਂ ਡੀਸੀ ਸਾਹਿਬ ਨੂੰ ਔਰ ਜਿਹੜੇ ਪੂਰੇ ਪਾਰਲੀਮੈਂਟ ਦੇ ਆਰਓ ਨੇ, ਡੀਸੀ ਗੁਰਦਾਸਪੁਰ ਨੂੰ ਫੋਨ ਤੇ ਸੂਚਨਾ ਦਿੱਤੀ ਕਿ ਇਸ ਪ੍ਰਕਾਰ ਉਲੰਘਣ ਹੋ ਰਿਹਾ ਪੂਰੀ ਤਰ੍ਹਾਂ ਨਾਲ ਇਲੈਕਸ਼ਨ ਕਮਿਸ਼ਨ ਦੇ ਨਿਰਦੇਸ਼ਾਂ ਦਾ। ਮੈਨੂੰ ਯਕੀਨ ਦਿਲਾਇਆ ਗਿਆ ਕਿ ਅਸੀਂ ਉਤਾਰ ਦਿੰਦੇ ਹਾਂ। ਕਿਆ ਇਹ ਧੱਕੇਸ਼ਾਹੀ ਸਮਝ ਸਹਿਣੀ ਚਾਹੀਦੀ ਹੈ? ਲੋਕਤੰਤਰ ਦੀ ਦੁਹਾਈ ਦਿੰਦੇ ਨੇ, ਸੰਵਿਧਾਨ ਹੱਥ ਹੱਥ ਫੜ ਕੇ ਚੱਲਦੇ ਨੇ, ਭ੍ਰਸ਼ਟਾਚਾਰ ਦੇ ਨਾਲ ਲਿਪਤ ਨੇ ਸਿਰ ਤੋਂ ਲੈ ਕੇ ਪੈਰ ਤੱਕ, ਔਰ ਇਹਨਾਂ ਦੇ ਲਈ ਕੋਈ ਕਾਨੂੰਨ ਨਹੀਂ ਹੈ ਕਿਆ? ਕੋਈ ਰੂਲ ਐਂਡ ਰੈਗੂਲੇਸ਼ਨ ਨਹੀਂ ਹੈ ਕਿਆ? ਜਦ ਤੱਕ ਇੱਕ ਵੀ ਕ੍ਰਾਸਿੰਗ ਝੰਡੀ ਹੈ, ਇੱਕ ਵੀ ਹੋਲਡਿੰਗ ਹੈ, ਮੈਂ ਇੱਥੋਂ ਜਾਣ ਵਾਲਾ ਨਹੀਂ। ਔਰ ਮੈਂ ਵੀ ਕਹਿਣਾ ਚਾਹਨਾ, ਲੋਕਤੰਤਰ ਦੇ ਅੰਦਰ ਜਲੂਸ ਕੱਢਣਾ ਅਧਿਕਾਰ ਹੈ, ਕੇਜਰੀਵਾਲ ਆਏ ਉਹਦਾ ਸਵਾਗਤ ਹੈ, ਪਰ ਇਸ ਤਰੀਕੇ ਦਾ ਵਾਤਾਵਰਣ ਹੋਏਗਾ ਤੇ ਉਹਨੂੰ ਸ਼ਹਿਰ ਚ ਆਉਣਾ ਮੁਸ਼ਕਿਲ ਹੋਏਗਾ ਉਹਦੇ ਲਈ।
ਸਰਕਾਰ ਕਰਕੇ ਨਾ ਪ੍ਰਭਾਵ ਦੇਖਣ ਨੂੰ ਮਿਲ ਰਿਹਾ।
ਸਾਰੇ ਸਰਕਾਰੀ ਜਿਹੜੇ ਉਹ ਹੈਗੇ ਆ, ਪੋਲਸ ਹੈਗੇ ਆ, ਸਾਰਿਆਂ ਦੇ ਉੱਤੇ ਜਿਹੜੇ ਹੈਗੇ ਹੋਰਡਿੰਗਸ ਹੈਗੇ ਆ।
ਤੁਸੀਂ ਦੇਖੋ ਸੀ ਕੀ ਹਾਲ ਕੀਤੇ ਦਾ ਸੀ ਸ਼ਹਿਰ ਦਾ ਇਹਨਾਂ ਨੇ। ਹੁਣ ਮੈਨੂੰ ਪਤਾ ਕਿ ਇਹ ਚਾਹੁੰਦੇ ਨੇ ਕਿ ਮੈਂ ਚਲਾ ਜਾਵਾਂ ਤੇ ਮੁੜ ਕੇ ਲਾ ਲੈਣ।
ਲੇਕਿਨ ਬੀਜੇਪੀ ਜਿੰਦੀ ਜਾਗਦੀ ਪਾਰਟੀ ਹੈ। ਅਸੀਂ ਕਾਨੂੰਨ ਨਾ ਆਪੇ ਤੋੜਿਆ ਕਦੀ, ਨਾ ਟੁੱਟਦਾ ਹੋਇਆ ਕਾਨੂੰਨ ਦੇਖ ਸਕਦੇ ਹਾਂ। ਜ਼ੁਲਮ ਕਰਨਾ ਵੀ ਪਾਪ ਹੈ ਤੇ ਜ਼ੁਲਮ ਸਹਿਣਾ ਵੀ ਪਾਪ ਹੈ।
ਇਹਦੇ ਲਈ ਕੋਈ ਕਾਰਵਾਈ ਦੀ ਮੰਗ?
ਮੈਂ ਤਾਂ ਕਹਿੰਦਾ ਪਰਚਾ ਰਜਿਸਟਰਡ ਹੋਣਾ ਚਾਹੀਦਾ ਔਰ ਮੈਂ ਰਿਟਰਨ ਵੀ ਦੇ ਰਿਹਾ। ਜਿਨ੍ਹਾਂ ਲੋਕਾਂ ਨੇ ਇਹ ਵਾਇਲੇਸ਼ਨ ਕੀਤੀ ਹੈ, ਇਲੈਕਸ਼ਨ ਕਮਿਸ਼ਨ ਦੇ ਨਿਰਦੇਸ਼ਾਂ ਦਾ ਉਲੰਘਣ ਕੀਤਾ ਹੈ, ਚਾਹੇ ਉਹ ਡਿਪਾਰਟਮੈਂਟ ਦੇ ਨਾਲ ਸੰਬੰਧਿਤ ਲੋਕ ਹੋਣ, ਚਾਹੇ ਆਮ ਆਦਮੀ ਪਾਰਟੀ ਨਾਲ ਜਿਨ੍ਹਾਂ ਨੇ ਇਹ ਲਵਾਏ ਨੇ, ਪਰਚਾ ਰਜਿਸਟਰ ਹੋਣਾ ਚਾਹੀਦਾ।
ਆਰਓ ਵੱਲੋਂ ਅ, ਤੁਹਾਨੂੰ ਅ, ਤੁਹਾਡੇ ਨਾਲ ਗੱਲਬਾਤ ਹੋਈ ਹੈ, ਕੀ ਕਹਿਣਾ ਉਹਨਾਂ ਦਾ?
ਉਹਨਾਂ ਨੇ ਕਿਹਾ ਜੀ ਇਹ ਉਤਾਰ ਦਿੰਦੇ ਆ ਜੀ, ਲੇਕਿਨ ਤਿੰਨ ਘੰਟੇ ਵੇਟ ਕਰਨ ਤੋਂ ਬਾਅਦ ਮੈਨੂੰ ਸੜਕਾਂ ਤੇ ਆਉਣਾ ਪਿਆ। ਠੀਕ।
ਜਦੋਂ ਇਸ ਬਾਬਤ ਹਲਕਾ ਇੰਚਾਰਜ ਵਿਭੂਤੀ ਸ਼ਰਮਾ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹ ਜਿਹੜੇ ਨੇ ਕਹਿੰਦੇ ਹੋਏ ਨਜ਼ਰ ਆਏ ਕਿ ਅਸੀਂ ਰੋਡ ਸ਼ੋਅ ਤੋਂ ਬਾਅਦ ਇਹ ਜਿਹੜਾ ਇਹ ਹੋਰਡਿੰਗ ਨੇ ਇਹ ਉਤਾਰ ਦੇਣੇ ਨੇ। ਤੁਸੀਂ ਦੇਖ ਸਕਦੇ ਹੋ, ਪਹਿਲਾਂ ਤਾਂ ਇੱਕ ਰੂਲ ਦੀ ਉਲੰਘਣਾ ਕਰਨੀ, ਰੂਲ ਨੂੰ ਜਿਹੜਾ ਡਿਸਕੁਆਲੀਫਾਈ ਕਰਨਾ ਤੇ ਉਸ ਤੋਂ ਬਾਅਦ ਫਿਰ ਉਸ ਦੇ ਉੱਤੇ ਆਪਣੀ ਜਿਹੜੀ ਹੈ ਉਹ ਪ੍ਰਤੀਕਿਰਿਆ ਦੇਣੀ, ਤਾਂ ਇਹ ਕਿਤੇ ਨਾ ਕਿਤੇ ਗਲਤ ਹੁੰਦਾ ਨਜ਼ਰ ਆ ਰਿਹਾ ਹੈ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਗੱਲ ਕੋਡ ਆਫ ਕੰਡਕਟ ਜਿਹੜਾ ਹੈ ਉਹ ਸਾਰਿਆਂ ਦੇ ਲਈ ਬਣਿਆ ਹੈ ਜਾਂ ਫਿਰ ਕਿਸੇ ਇੱਕ ਪਾਰਟੀ ਦੇ ਲਈ ਬਣਿਆ। ਕਮੈਂਟ ਕਰਕੇ ਆਪਣੀ ਰਾਏ ਦੇਣਾ ਜ਼ਰੂਰ, ਪਤਾ ਲੱਗਣਾ ਚਾਹੀਦਾ ਹੈ ਕਿ ਇਹ ਗਲਤ ਹੈ ਜਾਂ ਫਿਰ ਇਹ ਬਿਲਕੁਲ ਠੀਕ ਹੋ ਰਿਹਾ ਹੈ, ਕਿਉਂਕਿ ਚੋਣ ਜ਼ਾਬਤੇ ਤੋਂ ਬਾਅਦ ਅਜਿਹਾ ਕਰਨਾ ਬਿਲਕੁਲ ਗਲਤ ਮੰਨਿਆ ਜਾਂਦਾ ਹੈ।
ਨੂੰ ਆਦਤ ਹੈਗੀ ਧੱਕਾ ਕਰਨ ਦੀ, ਹਮੇਸ਼ਾ ਧੱਕਾ ਕਰਦੇ ਆ। ਜਦੋਂ ਇਹਨਾਂ ਦੀਆਂ ਰੈਲੀਆਂ ਹੁੰਦੀਆਂ ਨੇ, ਇਹਨਾਂ ਦੇ ਲੋਕ, ਮੈਂ ਤੁਹਾਨੂੰ ਦੱਸਣਾ, ਮੁਹੱਲਿਆਂ 'ਚ ਚਲੇ ਜਾਓ, ਖੰਭਿਆਂ ਦੇ ਉੱਪਰ ਝੰਡੇ ਲੱਗੇ ਦੇ ਆ ਔਰ ਇਹ ਇਲੈਕਸ਼ਨ ਕਮਿਸ਼ਨ ਦੀ ਜਿਹੜੀ ਵਾਇਲੇਸ਼ਨ ਆ ਉਹ ਇਹ ਲੋਕ ਕਰਦੇ ਆ। ਸਾਡੇ ਸਿਰਫ ਅੱਜ ਅਰਵਿੰਦ ਕੇਜਰੀਵਾਲ ਜੀ ਦਾ ਇੱਥੇ ਰੋਡ ਸ਼ੋਅ ਹੈ, ਰੋਡ ਸ਼ੋਅ ਕਰਕੇ ਅਸੀਂ ਫਲੈਕਸ ਲਗਾਏ ਸੀਗੇ ਜਿਹੜੇ ਸ਼ਾਮ ਨੂੰ ਚਾਰ ਵਜੇ ਤੋਂ ਬਾਅਦ ਆਪੇ ਉਤਾਰ ਦੇਣੇ ਸੀਗੇ। ਲੇਕਿਨ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਕਮ ਸੇ ਕਮ ਜਦੋਂ ਅਸੀਂ ਕਿਹਨਾਂ ਦਾ ਇਹਨਾਂ ਦੀਆਂ ਕੋਈ ਰੈਲੀਆਂ ਹੁੰਦੀਆਂ, ਅਸੀਂ ਕਦੀ ਕੋਈ ਖਲਲ ਨਹੀਂ ਪਾਈ, ਕਦੀ ਕੋਈ ਪੰਗਾ ਨਹੀਂ ਲਿਆ। ਇਹ ਹਮੇਸ਼ਾ ਇਹੋ ਕੰਮ ਕਰਦੇ ਰਹੇ। ਅਸੀਂ ਅਸੀਂ ਸ਼ਹਿਰੀ ਹਾਂ, ਅੱਛੇ ਸ਼ਹਿਰੀ ਹਾਂ, ਅਸੀਂ ਨਹੀਂ ਚਾਹੁੰਦੇ ਇੱਥੇ ਕੋਈ ਟਕਰਾਅ ਹੋਏ। ਨਹੀਂ ਤੇ ਬੰਦੇ ਜਿਹੜੇ ਆ, ਅਸੀਂ ਵੀ ਆਪਣਾ ਦੋ ਸੌ ਬੰਦਾ ਇਕੱਠਾ ਕਰਕੇ ਹਾਲਾ ਹਾਲਾ ਕਰ ਦਈਏ, ਟਕਰਾਅ ਹੋ ਜਾਂਦਾ, ਲੇਕਿਨ ਸ਼ਹਿਰ ਦੀ ਜਿਹੜੀ ਉਹ ਆਪਣਾ ਸ਼ਹਿਰਦਾਰੀ ਖਰਾਬ ਹੁੰਦੀ ਹੈ। ਇਸ ਕਰਕੇ ਅਸੀਂ ਜਿਹੜਾ ਹੈ ਨਾ, ਇਹਦਾ ਕਾਰਨ ਇਹ ਹੈ ਕਿ ਇਹਨਾਂ ਨੂੰ ਚਾਹੀਦਾ, ਖਾਸ ਤੌਰ ਤੇ ਅਸ਼ਵਨੀ ਸ਼ਰਮਾ ਜੀ ਨੂੰ ਇਹ ਚਾਹੀਦਾ ਵੀ ਤੁਸੀਂ ਐਮ ਐਲ ਏ ਹੋ, ਇਹੋ ਜਿਹੇ ਹਰਕਤਾਂ ਨਾ ਕਰੋ। ਇਲੈਕਸ਼ਨ ਪਹਿਲੀ ਤਰੀਕ ਨੂੰ ਖਤਮ ਹੋ ਜਾਣੇ ਨੇ, ਉਸ ਤੋਂ ਬਾਅਦ ਇਸੇ ਸ਼ਹਿਰ 'ਚ ਰਹਿਣਾ ਆਪਾਂ।
ਸਰਕਾਰੀ ਖੰਭਿਆਂ ਤੇ ਸਰਕਾਰੀ ਬੋਰਡਾਂ ਤੇ ਕਹਿ ਲਗਾਣੇ ਸਹੀ ਆ?
ਸਰਕਾਰੀ ਖੰਭੇ ਸਰਕਾਰੀ ਬੋਰਡਾਂ ਦੇ ਅਸੀਂ ਆਪੇ ਉਤਾਰਤੇ, ਲੇਕਿਨ ਇਹਨਾਂ ਇਹ ਬਾਜ਼ਾਰ ਦੇ ਵਿੱਚੋਂ ਉਤਾਰ ਰਹੇ ਨੇ। ਅਗਰ ਅਗਰ ਕਿਸੇ ਨੇ ਸਰਕਾਰੀ ਖੰਭੇ ਦੇ ਨਾਲ ਤੇ ਲਗਾਤਾ ਭੁਲੇਖੇ ਨਾਲ ਜਾਂ ਗਲਤੀ ਨਾਲ, ਉਹ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕਰ ਸਕਦੇ। ਇਹ ਕੌਣ ਹੁੰਦੇ ਕਿ ਆਪ ਹੀ ਨਿਕਲ ਕੇ ਤੇ ਉੱਥੇ ਹਾਲਾ ਹਾਲਾ ਪਾਈ ਜਾਣ ਤੇ ਬਦਮਾਸ਼ੀ ਕਰਨ? ਇਹ ਗੱਲ ਗਲਤ ਹੈ ਨਾ ਜੀ।
ਉਹ ਕਹਿੰਦੇ ਪੀ ਆਰ ਓ ਨੂੰ ਕੰਪਲੇਂਟ ਕੀਤੀ ਗਈ, ਤਿੰਨ ਘੰਟੇ ਦਾ ਸਮਾਂ ਦਿੱਤਾ ਗਿਆ, ਪਰ ਡਿਪਾਰਟਮੈਂਟ ਨੇ ਵੀ ਨਹੀਂ ਕਰ
ਤਿੰਨ ਤਿੰਨ ਘੰਟੇ ਲਾਏ ਅਸੀਂ, ਹਾਲੇ ਹੁਣ ਹੀ ਤੇ ਲਾਏ, ਕਰ ਦਸ ਵਜੇ ਤੇ ਲਾਏ, ਤਿੰਨ ਘੰਟੇ ਕਿੱਥੋਂ ਹੋ ਗਏ ਇਹਨਾਂ ਦੇ? ਇਹ ਜਾਣ ਬੁੱਝ ਕੇ ਪਰੇਸ਼ਾਨੀ ਪੈਦਾ ਕਰਦੇ ਆ ਔਰ ਇਹ ਇਹਨਾਂ ਦਾ ਕੰਮ ਹੀ ਇਹੋ ਹੀ ਆ ਕਿ ਜਦੋਂ ਕਿਸੇ ਦੂਜੀ ਪਾਰਟੀ ਦੀ ਕੋਈ ਸਭਾ ਹੋਏ, ਉਹਨੂੰ ਖਰਾਬ ਕਰੀਏ, ਉਹਨੂੰ ਖਲ। ਈਵਨ ਤੁਸੀਂ ਦੇਖੋਗੇ ਅਸੀਂ ਮੁਹੱਲਿਆਂ ਦੇ ਵਿੱਚ ਕੋਈ ਔਰ ਆਪਣਾ ਸਟਿੱਕਰ ਜਾਂ ਪੋਸਟ ਲੱਗਿਆ ਹੋਇਆ ਪੋਸਟਰ, ਉਹਨੂੰ ਕੈਂਚੀ ਲਈ ਦੀ, ਕੈਂਚੀ ਨਾਲ ਉਹਨੂੰ ਫਾੜ ਦਿੰਦੇ ਨੇ।
ਤੇ ਦੂਜੇ ਪਾਸੇ ਜੇਕਰ ਅਸੀਂ ਗੱਲ ਕਰੀਏ ਪੁਲਿਸ ਪ੍ਰਸ਼ਾਸਨ ਦੀ, ਤਾਂ ਡੀਐਸਪੀ ਸੁਮੀਰ ਸਿੰਘ ਨਾਲ ਜਦੋਂ ਇਸ ਬਾਬਤ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕਿਹਾ, ਆਓ ਸੁਣ ਲੈਂਦੇ ਹਾਂ।
ਜੀ, ਇਹ ਥੋੜ੍ਹੀ ਜਿਹੀ ਇਹਨਾਂ ਦੀ ਆਪਸ 'ਚ ਮਿਸਅੰਡਰਸਟੈਂਡਿੰਗ ਹੋ ਗਈ ਸੀਗੀ। ਕੁਝ ਬੋਰਡ ਇਹਨਾਂ ਨੇ ਨਾ ਆਪ ਵਾਲਿਆਂ ਨੇ ਸਰਕਾਰੀ ਖੰਭਿਆਂ ਤੇ ਲਾਤੇ ਸੀ, ਉਹਨਾਂ ਨੂੰ ਆਪਾਂ ਰਿਕੁਐਸਟ ਕੀਤੀ ਸੀ ਤੇ ਉਹ ਉਤਾਰ ਰਹੇ ਆ। ਉਹ 'ਚ ਬੇਸਿਕਲੀ ਇਹਦੇ 'ਚ ਜਿਹੜਾ ਸਿਵਲ ਪ੍ਰਸ਼ਾਸਨ ਉਹਨੂੰ ਆਪਾਂ ਬੁਲਾਇਆ ਤੇ ਉਹਨਾਂ ਨੇ ਆ ਕੇ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਵਾਲੇ ਉਹ ਬੋਰਡ ਉਤਾਰ ਰਹੇ ਆ ਤੇ ਸਿਚੁਏਸ਼ਨ ਹੁਣ ਨਾਰਮਲ ਹੈ। ਬਾਕੀ ਜਿਹੜਾ ਸਰਕਾਰੀ ਪ੍ਰਾਪਰਟੀ ਤੇ ਬੋਰਡ ਕੋਈ ਨਹੀਂ ਲਾ ਸਕਦਾ, ਇਸ ਲਈ ਉਹ ਬੋਰਡ ਉਤਾਰੇ ਜਾ ਰਹੇ ਆ ਤੇ ਬਾਕੀ ਜਿਹੜਾ ਐਜ਼ ਪਰ ਲਾਅ ਬਣਦਾ ਉਹ ਆਪਾਂ ਕਰ ਰਹੇ ਹਾਂ।
ਦੇਖਣ ਚ ਆਇਆ ਸਰ, ਆਮ ਆਦਮੀ ਪਾਰਟੀ ਦੇ ਵਲੰਟੀਅਰ ਜਿਹੜੇ ਸਰਕਾਰੀ ਬੋਰਡ ਉਤਾਰੇ ਗਏ, ਉਹ ਵੀ ਜਿਹੜੇ ਗੱਡੀ ਤੋਂ ਉਤਾਰ ਲਏ ਗਏ ਨੇ।
ਨਹੀਂ ਨਹੀਂ, ਇਸ ਤਰ੍ਹਾਂ ਸਾਡੇ ਧਿਆਨ 'ਚ ਤਾਂ ਨਹੀਂ ਕੋਈ ਆਇਆ। ਬੋਰਡ ਜਿਹੜੇ ਆਪਣੇ ਤਹਿਸੀਲਦਾਰ ਸਾਹਿਬ ਵੀ ਨਾਲ ਹੀ ਆ, ਜਿਹੜੇ ਬੋਰਡ ਉਤਾਰੇ ਗਏ ਆ ਉਹਨਾਂ ਨੂੰ ਗੱਡੀ 'ਚ ਆਪਾਂ ਰੱਖਿਆ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਦੀ, ਤੇ ਉਹ ਲੈ ਕੇ ਜਾਇਆ ਜਾ ਰਿਹਾ ਉਹਨਾਂ ਨੂੰ। ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਨਹੀਂ, ਬਾਕੀ ਸਿਚੁਏਸ਼ਨ ਨਾਰਮਲ ਹੈ।
ਠੀਕ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।